ਸਤਿ ਸ੍ਰੀ ਅਕਾਲ ਜੀ। ਕਦੇ ਸੋਚਿਆ ਹੈ ਕਿ ਇੱਕੋ ਪਵਿੱਤਰ ਸ਼ਬਦ ਦੇ ਅਰਥ ਸਮੇਂ ਦੇ ਨਾਲ ਕਿਵੇਂ ਬਦਲਦੇ ਨੇ, ਕਿਵੇਂ ਹੋਰ ਡੂੰਘੇ ਹੁੰਦੇ ਜਾਂਦੇ ਨੇ? ਅੱਜ ਅਸੀਂ ਇਸੇ ਦਿਲਚਸਪ ਸਫ਼ਰ ਤੇ ਤੁਰਾਂਗੇ। ਆਪਾਂ ਦੇਖਾਂਗੇ ਕਿ ਕਿਵੇਂ ਗੁਰਬਾਣੀ ਦੇ ਵੱਖ-ਵੱਖ ਟੀਕਿਆਂ, ਯਾਨੀ ਕਿ ਵਿਆਖਿਆਵਾਂ ਨੇ ਇਸ ਦੇ ਅਰਥਾਂ ਦੇ ਖਜ਼ਾਨੇ ਨੂੰ ਹੋਰ ਵੀ ਅਮੀਰ ਕੀਤਾ ਹੈ।
ਤੁਸੀਂ ਇਸ ਨੂੰ ਐਵੇਂ ਸਮਝੋ, ਗੁਰਬਾਣੀ ਇੱਕ ਅਥਾਹ ਸਾਗਰ ਵਾਂਗ ਹੈ। ਸ਼ਬਦ ਤਾਂ ਉਹੀ ਰਹਿੰਦੇ ਨੇ, ਪਰ ਹਰ ਪੀੜ੍ਹੀ, ਹਰ ਵਿਦਵਾਨ ਇਸ ਸਾਗਰ ਵਿੱਚੋਂ ਅਰਥਾਂ ਦੇ ਨਵੇਂ-ਨਵੇਂ ਮੋਤੀ ਲੱਭ ਕੇ ਲਿਆਂਦਾ ਹੈ। ਸੱਚੀ, ਇਹ ਇੱਕ ਐਸਾ ਖਜ਼ਾਨਾ ਹੈ ਜਿਸ ਨੂੰ ਜਿੰਨਾ ਖੋਜੋ, ਓਨਾ ਹੀ ਹੋਰ ਡੂੰਘਾ ਹੁੰਦਾ ਜਾਂਦਾ ਹੈ।
ਤਾਂ ਫਿਰ ਆਓ ਦੇਖੀਏ ਕਿ ਅੱਜ ਅਸੀਂ ਕਿੱਥੇ-ਕਿੱਥੇ ਜਾਵਾਂਗੇ। ਪਹਿਲਾਂ ਗੁਰਬਾਣੀ ਦੇ ਅਰਥਾਂ ਦੀ ਗਹਿਰਾਈ ਨੂੰ ਸਮਝਾਂਗੇ। ਫਿਰ ਇਹ ਜਾਣਾਂਗੇ ਕਿ ਟੀਕਿਆਂ ਦੀ ਪਰੰਪਰਾ ਦੀ ਲੋੜ ਹੀ ਕਿਉਂ ਪਈ। ਇਸ ਤੋਂ ਬਾਅਦ ਅਸੀਂ ਇੱਕੋ ਬਾਣੀ ਦੀਆਂ ਵੱਖ-ਵੱਖ ਵਿਆਖਿਆਵਾਂ ਦੇਖਾਂਗੇ, ਇਹਨਾਂ ਦੇ ਪ੍ਰਭਾਵ ਤੇ ਨਜ਼ਰ ਮਾਰਾਂਗੇ ਅਤੇ ਅਖੀਰ ਵਿੱਚ ਇਹ ਸਮਝਾਂਗੇ ਕਿ ਇਹ ਸਭ ਸਾਡੇ ਲਈ ਕੀ ਮਾਇਨੇ ਰੱਖਦਾ ਹੈ।
ਤਾਂ ਚਲੋ ਸ਼ੁਰੂ ਕਰਦੇ ਹਾਂ ਇਸ ਸਫ਼ਰ ਨੂੰ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਗੁਰਬਾਣੀ ਸਿਰਫ ਸ਼ਬਦਾਂ ਦਾ ਜੋੜ ਨਹੀਂ ਹੈ, ਇਹ ਇੱਕ ਅਨੁਭਵ ਹੈ, ਇੱਕ ਬ੍ਰਹਮ ਅਨੁਭਵ ਜਿਸ ਦੀ ਗਹਿਰਾਈ ਦਾ ਕੋਈ ਅੰਤ ਨਹੀਂ।
ਸੰਤ ਤੇਜਾ ਸਿੰਘ ਜੀ ਦਾ ਇਹ ਅਨੁਵਾਦ ਇਸੇ ਗੱਲ ਨੂੰ ਕਿੰਨੇ ਸੋਹਣੇ ਢੰਗ ਨਾਲ ਬਿਆਨ ਕਰਦਾ ਹੈ। ਸੋਚੋ, ਜਦੋਂ ਉਸਤਤ ਬਿਆਨ ਤੋਂ ਹੀ ਪਰੇ ਹੋਵੇ ਤੇ ਦਾਤਾਂ ਗਿਣੀਆਂ ਹੀ ਨਾ ਜਾ ਸਕਣ, ਤਾਂ ਉਸ ਬੇਅੰਤ ਨੂੰ ਸਮਝਣ ਦੀ ਹਰ ਕੋਸ਼ਿਸ਼ ਆਪਣੇ ਆਪ ਵਿੱਚ ਇੱਕ ਯਾਤਰਾ ਬਣ ਜਾਂਦੀ ਹੈ ਅਤੇ ਬਸ ਇੱਥੋਂ ਹੀ ਵਿਆਖਿਆ ਦੀ ਲੋੜ ਪੈਦਾ ਹੁੰਦੀ ਹੈ।
ਤਾਂ ਫਿਰ ਸਵਾਲ ਉੱਠਦਾ ਹੈ ਕਿ ਇਹ ਟੀਕਿਆਂ ਦੀ ਪਰੰਪਰਾ ਸ਼ੁਰੂ ਹੀ ਕਿਉਂ ਹੋਈ? ਕੀ ਇਹ ਸਿਰਫ ਵਿਦਵਾਨਾਂ ਦਾ ਕੰਮ ਸੀ? ਨਹੀਂ, ਇਸ ਦੇ ਪਿੱਛੇ ਕਾਰਨ ਬਹੁਤ ਡੂੰਘੇ ਨੇ। ਆਓ ਸਮਝਦੇ ਹਾਂ।
ਸਭ ਤੋਂ ਪਹਿਲਾਂ ਇਹ ਸਮਝ ਲਈਏ ਕਿ ਟੀਕਾ ਹੈ ਕੀ। ਸਿੱਧੇ ਸ਼ਬਦਾਂ ਵਿੱਚ ਇਹ ਕਿਸੇ ਗ੍ਰੰਥ ਦੇ ਕੀਤੀ ਗਈ ਇੱਕ ਡੂੰਘੀ ਵਿਆਖਿਆ ਹੁੰਦੀ ਹੈ, ਜਿਹੜੀ ਉਸ ਦੇ ਅਰਥਾਂ, ਸੰਦਰਭ ਤੇ ਗੂੜ੍ਹ ਭਾਵਾਂ ਨੂੰ ਖੋਲ੍ਹ ਕੇ ਸਮਝਾਉਂਦੀ ਹੈ। ਇਹ ਇੱਕ ਤਰ੍ਹਾਂ ਨਾਲ ਪਾਠਕ ਤੇ ਬਾਣੀ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੀ ਹੈ। ਸੋਚੋ, ਟੀਕੇ ਕਿੰਨੀਆਂ ਵੱਡੀਆਂ ਚੁਣੌਤੀਆਂ ਦਾ ਜਵਾਬ ਦਿੰਦੇ ਨੇ। ਪਹਿਲੀ, ਗੁਰਬਾਣੀ ਦੇ ਗੂੜ੍ਹ ਫਲਸਫੇ ਨੂੰ ਸੌਖਾ ਬਣਾਉਣਾ। ਦੂਜੀ, ਸਦੀਆਂ ਵਿੱਚ ਭਾਸ਼ਾ ਤੇ ਸੱਭਿਆਚਾਰ ਵਿੱਚ ਆਏ ਬਦਲਾਅ ਦੇ ਪਾੜੇ ਨੂੰ ਭਰਨਾ। ਤੀਜੀ, ਇਤਿਹਾਸਿਕ ਸੰਦਰਭ ਦੇਣਾ ਤਾਂ ਜੋ ਅਸੀਂ ਸਮਝ ਸਕੀਏ ਕਿ ਬਾਣੀ ਕਿਸ ਮਾਹੌਲ ਵਿੱਚ ਉਚਾਰੀ ਗਈ। ਅਤੇ ਸਭ ਤੋਂ ਵੱਡੀ, ਗੁਰੂ ਦੇ ਗਿਆਨ ਨੂੰ ਹਰ ਇੱਕ ਤੱਕ, ਆਮ ਇਨਸਾਨ ਤੱਕ ਪਹੁੰਚਾਉਣਾ। ਅਤੇ ਹੁਣ ਆਉਂਦੇ ਹਾਂ ਸਭ ਤੋਂ ਦਿਲਚਸਪ ਹਿੱਸੇ ਵੱਲ। ਜਦੋਂ ਵੱਖ-ਵੱਖ ਵਿਦਵਾਨ ਇੱਕੋ ਸ਼ਬਦ ਨੂੰ ਆਪਣੀ-ਆਪਣੀ ਨਜ਼ਰ ਨਾਲ ਦੇਖਦੇ ਨੇ ਤਾਂ ਕੀ ਹੁੰਦਾ ਹੈ? ਚਲੋ ਕੁਝ ਉਦਾਹਰਨਾਂ ਨਾਲ ਇਸ ਨੂੰ ਪਰਖਦੇ ਹਾਂ। ਸਾਡੀ ਪਹਿਲੀ ਉਦਾਹਰਣ JAPJI SAHIB ਦੀ ਇਸ ਪਾਵਨ ਤੁਕ ਤੋਂ ਹੈ। ਦੇਂਦਾ ਦੇ ਲੈਂਦੇ ਥਕੀ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਦੇਖਣ ਨੂੰ ਤਾਂ ਅਰਥ ਬਿਲਕੁਲ ਸਿੱਧੇ ਲੱਗਦੇ ਨੇ, ਹੈ ਨਾ? ਪਰ ਇਸ ਦੀ ਗਹਿਰਾਈ ਵਿੱਚ ਕਈ ਭੇਦ ਛੁਪੇ ਹੋਏ ਨੇ।
ਹੁਣ ਜ਼ਰਾ ਇਸ ਸਲਾਈਡ ਤੇ ਧਿਆਨ ਦਿਓ। ਇੱਥੇ ਅਸੀਂ ਦੋ ਵੱਖ-ਵੱਖ ਬਹੁਤ ਹੀ ਸਤਿਕਾਰਿਤ ਵਿਦਵਾਨਾਂ ਦੁਆਰਾ ਕੀਤੇ ਗਏ ਟੀਕੇ ਦੇਖ ਰਹੇ ਹਾਂ। ਦੋਵਾਂ ਦਾ ਰੁਤਬਾ ਬਹੁਤ ਉੱਚਾ ਹੈ, ਪਰ ਉਹਨਾਂ ਦੀ ਪਹੁੰਚ ਤੇ ਨਜ਼ਰੀਏ ਵਿੱਚ ਇੱਕ ਬਹੁਤ ਸੂਖਮ ਪਰ ਮਹੱਤਵਪੂਰਨ ਫਰਕ ਹੈ। ਇੱਕ ਪਾਸੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ, ਜੋ ਗੁਰਬਾਣੀ ਵਿਆਕਰਣ ਦੇ ਮਹਾਰਥੀ ਸਨ, ਉਹ ਇਸ ਦੇ ਸਿੱਧੇ ਵਿਆਕਰਨਕ ਅਰਥਾਂ ਤੇ ਜ਼ੋਰ ਦਿੰਦੇ ਨੇ ਕਿ ਪ੍ਰਮਾਤਮਾ ਦੀਆਂ ਦਾਤਾਂ ਬੇਅੰਤ ਨੇ, ਪਰ ਜੀਵ ਦੀ ਲੈਣ ਦੀ ਸਮਰੱਥਾ ਥੋੜੀ ਹੈ, ਉਹ ਲੈਂਦਾ ਲੈਂਦਾ ਥੱਕ ਜਾਂਦਾ ਹੈ। ਹੁਣ ਦੂਜੇ ਪਾਸੇ ਇੱਕ ਹੋਰ ਵਿਦਵਾਨਾਂ ਦੀ ਪਰੰਪਰਾ ਇਸ ਵਿੱਚ ਇੱਕ ਹੋਰ ਪਰਤ ਜੋੜਦੀ ਹੈ। ਉਹ ਕਹਿੰਦੇ ਨੇ ਕਿ ਗੱਲ ਸਿਰਫ ਲੈਣ ਦੀ ਨਹੀਂ, ਜੀਵ ਦੀ ਅਧਿਆਤਮਿਕ ਹਾਲਤ ਦੀ ਹੈ, ਕਿ ਉਹ ਸਿਰਫ ਭੋਗ ਰਿਹਾ ਹੈ ਜਾਂ ਸ਼ੁਕਰਾਨੇ ਨਾਲ ਦਾਤਾਂ ਨੂੰ ਕਬੂਲ ਕਰ ਰਿਹਾ ਹੈ। ਦੇਖੋ, ਅਰਥ ਇੱਕਦਮ ਨਿੱਜੀ ਰੂਹਾਨੀ ਪੱਧਰ ਤੇ ਚਲਾ ਗਿਆ।
ਚਲੋ ਇੱਕ ਹੋਰ ਉਦਾਹਰਣ ਦੇਖਦੇ ਹਾਂ। ਇਹ ਹੋਰ ਵੀ ਗਹਿਰੀ ਹੈ। ਆਸਾ ਦੀ ਵਾਰ ਦੀ ਇਹ ਤੁਕ ਹੈ, "ਆਪਿਨਹਿ ਆਪ ਸਾਜਿਓ, ਆਪਿਨਹਿ ਰਚਿਓ ਨਾਉ।" ਸ੍ਰਿਸ਼ਟੀ ਦੇ ਮੁੱਢ ਬਾਰੇ ਇਸ ਤੋਂ ਵੱਡਾ ਤੇ ਗਹਿਰਾ ਸਵਾਲ ਹੋਰ ਕੀ ਹੋ ਸਕਦਾ ਹੈ?
ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਦੋ ਵੱਖ-ਵੱਖ ਸਰੋਤਾਂ ਤੋਂ ਟੀਕੇ ਹਨ ਜੋ ਇਸ ਤੁਕ ਦੇ ਅਰਥ ਕਰ ਰਹੇ ਨੇ। ਇਹ ਗੱਲ ਪੱਕੀ ਕਰਦਾ ਹੈ ਕਿ ਅਰਥਾਂ ਵਿੱਚ ਇਹ ਫਰਕ ਕੋਈ ਇੱਕਾ ਦੁੱਕਾ ਮਾਮਲਾ ਨਹੀਂ, ਸਗੋਂ ਇੱਕ ਜਿਉਂਦੀ ਜਾਗਦੀ ਬੌਧਿਕ ਪਰੰਪਰਾ ਦਾ ਹਿੱਸਾ ਹੈ।
ਇੱਕ ਵਿਆਖਿਆ ਕਹਿੰਦੀ ਹੈ ਕਿ ਇਸ ਤੁਕ ਦਾ ਮਤਲਬ ਹੈ ਕਿ ਪਰਮਾਤਮਾ ਨੇ ਖੁਦ ਨੂੰ ਖੁਦ ਹੀ ਸਾਜਿਆ ਹੈ। ਉਹ ਕਾਰਨ ਵੀ ਹੈ ਤੇ ਕਾਰਜ ਵੀ। ਦੂਜੀ ਵਿਆਖਿਆ ਨਾਮ ਦੇ ਸੰਕਲਪ ਨੂੰ ਕੇਂਦਰ ਵਿੱਚ ਰੱਖਦੀ ਹੈ। ਉਹ ਕਹਿੰਦੀ ਹੈ ਕਿ ਨਾਮ ਉਹ ਮੁੱਢਲੀ ਸ਼ਕਤੀ ਹੈ, ਉਹ ਬ੍ਰਹਮ ਹੁਕਮ ਹੈ ਜਿਸ ਰਾਹੀਂ ਪਰਮਾਤਮਾ ਨੇ ਖੁਦ ਨੂੰ ਪ੍ਰਗਟ ਕੀਤਾ। ਮਤਲਬ ਇੱਕ ਵਿਆਖਿਆ ਕੌਣ ਤੇ ਜ਼ੋਰ ਦਿੰਦੀ ਹੈ ਤੇ ਦੂਜੀ ਕਿਵੇਂ ਤੇ। ਇਹ ਬਹੁਤ ਸੂਖਮ ਜਿਹਾ ਫਰਕ ਹੈ, ਪਰ ਇਸ ਦੇ ਮਾਇਨੇ ਬਹੁਤ ਡੂੰਘੇ ਨੇ।
ਅੱਛਾ, ਤਾਂ ਇਹ ਸਭ ਤਾਂ ਠੀਕ ਹੈ, ਪਰ ਸਵਾਲ ਉੱਠਦਾ ਹੈ, ਤਾਂ ਕੀ ਹੋਇਆ? ਇਹਨਾਂ ਵੱਖ-ਵੱਖ ਅਰਥਾਂ ਦਾ ਅਸਲ ਵਿੱਚ ਫਰਕ ਕੀ ਪੈਂਦਾ ਹੈ? ਕੀ ਇਹ ਸਿਰਫ ਵਿਦਵਾਨਾਂ ਦੀ ਬਹਿਸ ਹੈ ਜਾਂ ਇਸ ਦਾ ਸਾਡੇ ਤੇ ਵੀ ਕੋਈ ਅਸਰ ਪੈਂਦਾ ਹੈ?
ਜੀ ਨਹੀਂ, ਗੱਲ ਸਿਰਫ ਕਿਤਾਬਾਂ ਤੱਕ ਸੀਮਿਤ ਨਹੀਂ ਹੈ। ਇਹਨਾਂ ਅਰਥਾਂ ਦੇ ਅੰਤਰਾਂ ਨੇ ਹੀ ਸਿੱਖ ਫਲਸਫੇ ਦੇ ਅੰਦਰ ਵੱਖ-ਵੱਖ ਵਿਚਾਰਧਾਰਾਵਾਂ, ਜਿਨ੍ਹਾਂ ਨੂੰ ਅਸੀਂ ਸੰਪਰਦਾਵਾਂ ਕਹਿੰਦੇ ਹਾਂ, ਨੂੰ ਜਨਮ ਦਿੱਤਾ ਹੈ ਤੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਹੈ।
ਇਹ ਵੱਖ-ਵੱਖ ਟੀਕੇ ਹੀ ਤਾਂ ਨੇ ਜਿਹੜੇ ਕਈ ਸੰਪਰਦਾਵਾਂ ਲਈ ਪੜ੍ਹਾਈ ਦਾ ਆਧਾਰ ਬਣਦੇ ਨੇ, ਉਹਨਾਂ ਦੀ ਸੋਚ ਨੂੰ ਇੱਕ ਆਕਾਰ ਦਿੰਦੇ ਨੇ। ਇਹੀ ਧਰਮ ਸ਼ਾਸਤਰੀ ਬਹਿਸਾਂ ਨੂੰ ਜਿਉਂਦਾ ਰੱਖਦੇ ਨੇ। ਇਹੀ ਇੱਕ ਵਿਅਕਤੀ ਦੀ ਨਿੱਜੀ ਰੂਹਾਨੀ ਯਾਤਰਾ ਨੂੰ ਵੀ ਸੇਧ ਦਿੰਦੇ ਨੇ ਤੇ ਇਹ ਸਭ ਮਿਲ ਕੇ ਇੱਕ ਅਜਿਹੀ ਅਮੀਰ ਬੌਧਿਕ ਵਿਰਾਸਤ ਬਣਾਉਂਦੇ ਨੇ ਜੋ ਇਹ ਦਿਖਾਉਂਦੀ ਹੈ ਕਿ ਗੁਰਬਾਣੀ ਇੱਕ ਜੀਵਿਤ ਗਿਆਨ ਹੈ, ਕੋਈ ਪੱਥਰ ਤੇ ਲਕੀਰ ਨਹੀਂ।
ਤੇ ਹੁਣ ਸਭ ਤੋਂ ਵੱਡਾ ਸਵਾਲ, ਇਸ ਸਾਰੀ ਜਾਣਕਾਰੀ ਦਾ, ਇਸ ਸਾਰੇ ਵਿਸ਼ਲੇਸ਼ਣ ਦਾ ਸਾਡੇ ਲਈ, ਅੱਜ ਦੇ ਸਿੱਖਿਆਰਥੀ ਲਈ ਕੀ ਅਰਥ ਨਿਕਲਦਾ ਹੈ?
ਜੇਕਰ ਇੱਕ ਸ਼ਬਦ ਦੇ ਇੰਨੇ ਸਾਰੇ ਅਰਥ ਨੇ, ਤਾਂ ਮਨ ਵਿੱਚ ਇਹ ਸਵਾਲ ਉੱਠਣਾ ਬਹੁਤ ਸੁਭਾਵਿਕ ਹੈ ਕਿ ਫਿਰ ਅਸਲੀ ਇੱਕੋ ਇੱਕ ਸਹੀ ਅਰਥ ਕਿਹੜਾ ਹੈ? ਆਪਾਂ ਕਿਹੜੇ ਟੀਕੇ ਨੂੰ ਮੰਨੀਏ?
ਪਰ ਸ਼ਾਇਦ ਸਵਾਲ ਹੀ ਗਲਤ ਹੈ। ਸ਼ਾਇਦ ਗੁਰਬਾਣੀ ਦੀ ਯਾਤਰਾ ਦਾ ਮਕਸਦ ਕਿਸੇ ਇੱਕ ਸਹੀ ਜਵਾਬ ਨੂੰ ਲੱਭ ਕੇ ਉਸ ਤੇ ਰੁਕ ਜਾਣਾ ਹੈ ਹੀ ਨਹੀਂ, ਬਲਕਿ ਇਸ ਦਾ ਅਸਲ ਮਕਸਦ ਤਾਂ ਬਾਣੀ ਨਾਲ ਡੂੰਘਾਈ ਨਾਲ ਜੁੜਨਾ ਹੈ, ਉਸ ਦੇ ਵੱਖ-ਵੱਖ ਪਹਿਲੂਆਂ ਨੂੰ ਆਪਣੀ ਸੋਚ ਤੇ ਜ਼ਿੰਦਗੀ ਵਿੱਚ ਉਤਾਰਨਾ ਹੈ ਤੇ ਆਪਣੀ ਖੁਦ ਦੀ ਸਮਝ ਨੂੰ ਹੋਰ ਅਮੀਰ ਬਣਾਉਣਾ ਹੈ।
ਇਸ ਨੂੰ ਇਸ ਤਰ੍ਹਾਂ ਸਮਝੋ, ਗੁਰਬਾਣੀ ਇੱਕ ਬੇਅੰਤ ਸਮੁੰਦਰ ਹੈ ਅਤੇ ਵੱਖਰੇ-ਵੱਖਰੇ ਟੀਕੇ ਉਸ ਸਮੁੰਦਰ ਵਿੱਚ ਗੋਤਾਖੋਰੀ ਕਰਨ ਲਈ ਵੱਖ-ਵੱਖ ਕਿਸਮ ਦੇ ਸਾਜ਼ੋ ਸਮਾਨ ਵਾਂਗ ਨੇ। ਕੋਈ ਸਾਨੂੰ ਗਹਿਰਾਈ ਦਿਖਾਉਂਦਾ ਹੈ, ਕੋਈ ਮੋਤੀ ਲੱਭਣ ਵਿੱਚ ਮਦਦ ਕਰਦਾ ਹੈ। ਅਸਲ ਮਕਸਦ ਤਾਂ ਸਮੁੰਦਰ ਵਿੱਚ ਛਾਲ ਮਾਰਨਾ ਹੈ, ਉਸ ਨੂੰ ਮਹਿਸੂਸ ਕਰਨਾ ਹੈ। ਸਿਰਫ ਕਿਨਾਰੇ ਤੇ ਖੜੇ ਹੋ ਕੇ ਇਹ ਬਹਿਸ ਕਰਨਾ ਨਹੀਂ ਕਿ ਸਭ ਤੋਂ ਵਧੀਆ ਸਾਜ਼ੋ ਸਮਾਨ ਕਿਹੜਾ ਹੈ।